Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਫਿਰ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਆਏ ਹੋ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਜੇ ਆਪਾਂ ਲੈ ਕੇ ਆਉਣਾ ਦੀਦੀ ਨੂੰ, ਪਾਪਾ ਲੈਣ ਜਾਣਗੇ। ਤੇ ਆਪਾਂ ਕੰਮ ਕਰਕੇ ਹੋ ਗਏ ਸੀ ਫ੍ਰੀ, ਧੁੱਪ ਨਿਕਲੀ ਹੋਈ ਆ, ਦੇਖੋ ਵਧੀਆ ਜੀ।
ਉਹ ਸਾਰਾ ਕੁਛ ਤਾਂ ਠੀਕ ਆ, ਸਤਿ ਸ਼੍ਰੀ ਅਕਾਲ ਵੀ ਠੀਕ ਆ ਤੇਰੀ, ਹਾਂ ਸਾਰੇ ਠੀਕ ਆ, ਵਧੀਆ ਹੈ। ਅਤੇ ਜਿਹੜਾ ਤੂੰ ਕਹੀ ਜਾਂਦੀ ਤੁਸੀਂ ਅੱਜ ਦੀਦੀ ਨੂੰ ਲੈਣ ਚੱਲੇ ਆ, ਹੈਂ, ਵੀ ਵਿਆਹ ਤੋਂ ਬਾਅਦ ਰਸਮ ਹੁੰਦੀ ਆ, ਉਹ ਕਰਨੀ ਆ ਤੁਸੀਂ। ਅਤੇ ਪਹਿਲਾਂ ਸਾਨੂੰ ਇਹ ਦੱਸੋ ਤੁਸੀਂ ਤੋਰੀ ਕਿਹੜੇ ਟਾਈਮ ਆ ਕੁੜੀ? ਤੁਸੀਂ ਤੂੰ ਵਲੋਗ ਪਾ ਕੇ ਉਹਦਾ ਥੰਬਨੇਲ ਲਾ ਤਾ ਵੀ ਅੱਜ ਦੀਦੀ ਦਾ ਵਿਆਹ ਹੋ ਗਿਆ, ਦੀਦੀ ਤੋਰਤੀ, ਘਰੋਂ ਕੱਢਤੀ। ਵਿਆਹ ਕਿਹੜੇ ਟਾਈਮ ਹੋ ਗਿਆ? ਉਹ ਇੰਨੇ ਦਿਨ ਤੂੰ ਵਲੋਗ ਪਾਉਂਦੀ, ਰੋਜ਼ ਵਲੋਗ ਪਾਉਂਦੀ, ਅਤੇ ਇਸ ਤੱਕ ਦਿਨ ਨਹੀਂ ਤੇਰੇ ਘਰੇ ਟੈਂਟ ਲੱਗਾ ਦੇਖਿਆ, ਨਾ ਤੇਰੇ ਘਰੇ ਕੋਈ ਰੌਣਕ ਮੇਲਾ ਸੀ, ਨਾ ਕੋਈ ਰਿਸ਼ਤੇਦਾਰ ਆਇਆ ਸੀਗਾ। ਉਹਦਾ ਚੂੜਾ ਵੀ ਵਿਚਾਰੀ ਨੇ ਆਪ ਹੀ ਪਾ ਲਿਆ, ਦੋ ਢਾਈ ਸੌ ਦਾ ਉਹਨੂੰ ਲਿਆ ਕੇ ਦੇ ਤਾ ਤੂੰ ਚੂੜਾ, ਅਤੇ ਉਹਦਾ ਚੱਕ ਕੇ ਉਹਨੇ ਆਪ ਹੀ ਪਾ ਲਿਆ। ਚੂੜਾ ਵੀ ਮਾਮਾ ਪਾਉਂਦਾ ਹੁੰਦਾ, ਕੋਈ ਤਾਂ ਰਸਮ ਕੀਤੀ ਹੋਊਗੀ, ਤੁਸੀਂ ਤਾਂ ਕੋਈ ਰਸਮ ਨਹੀਂ ਕੀਤੀ, ਨਾ ਹੀ ਅਸੀਂ ਕੋਈ ਟੈਂਟ ਟੁੰਟ ਕੁਛ ਨਹੀਂ ਦੇਖਿਆ ਲੱਗਾ ਤੁਹਾਡੇ ਘਰੇ।
ਤੇ ਅੱਜ ਮੈਂ ਕੰਮ ਕਰਕੇ ਇੰਨਾ ਥੱਕ ਗਈ ਨਾ, ਪਹਿਲਾਂ ਦੀਦੀ ਹੁੰਦੇ ਸੀ ਕਰ ਲੈਣੀ ਸੀਗੀ। ਤੇ
ਬਾਹਲਾ ਹੀ ਥੱਕ ਗਈ ਲੱਗਦੀ ਐ। ਵੈਸੇ ਥੱਕਣਾ ਵੀ ਸੀਗਾ, ਕਿਉਂ ਅੱਗੇ ਤੂੰ ਫੋਨ ਚੱਕ ਕੇ ਕਹਿ ਦਿੰਦੀ ਮੈਂ ਤਾਂ ਬਣਾਉਂਦੀ ਆ ਵਲੋਗ, ਤੁਸੀਂ ਕਰੋ ਕੰਮ, ਐਂ ਕਹਿ ਕੇ ਬਸ ਤੁਰੀ ਫਿਰਦੀ ਰਹਿੰਦੀ ਸੀਗੀ, ਕੈਮਰਾ ਚੱਕ ਕੇ ਫੋਨ ਹੱਥ 'ਚ ਫੜ ਕੇ। ਕੰਮ ਧੰਦਾ ਤਾਂ ਕੋਈ ਕਰਦੀ ਨਹੀਂ ਸੀਗੀ। ਹੁਣ ਪਤਾ ਲੱਗੂ ਤੈਨੂੰ, ਹੁਣ ਸਹੀ ਡਿੱਕੇ ਚੜ੍ਹੀ ਆ ਤੂੰ। ਹੁਣ ਉਹ ਵੀ ਤੋਰਤੀ ਆ ਤੇ ਹੁਣ ਤੈਨੂੰ ਕਰਨਾ ਹੀ ਪਿਆ ਕਰਨਾ। ਕੰਮ ਤਾਂ ਕਰਨਾ ਪਊ ਬਈ, ਐਂ ਨਹੀਂ ਸਰਨਾ, ਇੱਥੇ ਵੀ ਕਰਨਾ ਪਊ ਅਤੇ ਅਗਾਂਹ ਜੋ ਦੀਪ ਦੀਪ ਕਰਦੀ ਰਹਿੰਦੀ ਨਾ ਜਿਹੜਾ, ਉਹ ਉੱਥੇ ਸਹੁਰੇ ਜਾ ਵੜੀ ਨਾ, ਉੱਥੇ ਵੀ ਜਾ ਕੇ ਕਰਨਾ ਹੀ ਪਊ ਕੰਮ ਤਾਂ, ਠੀਕ ਆ ਤੈਨੂੰ।
बात तो सही है।
ਅੱਜ ਮੈਂ ਕੁਛ ਸਪੈਸ਼ਲ ਜਿਹਾ ਬਣਾਉਣਾ ਦੇਖਦੀ ਹਾਂ। ਪਹਿਲਾਂ ਤਾਂ ਮੈਂ ਚਾਹ ਪੀਂਦੀ ਹਾਂ, ਫਿਰ ਸੋਚਦੇ ਹਾਂ ਅੱਗੇ।
ਹਾਂ ਹਾਂ, ਸੋਚ ਲੈ ਕੀ ਨਵੀਂ ਰੈਸਪੀ ਬਣਾਉਣੀ ਅੱਜ ਤੂੰ। ਰੈਸਪੀ ਨਹੀਂ, ਰੈਸਪੀ ਬਣਾਉਣੀ ਅੱਜ ਤੂੰ। ਅੱਜ ਤੇ ਦੀਦੀ ਨੇ ਵਿਆਹ ਤੋਂ ਪਹਿਲੀ ਵਾਰ ਆਉਣਾ ਨਾ, ਇੰਨਾ ਕੁ ਤਾਂ ਬਣਦਾ ਹੀ ਹੈ ਫਿਰ।
ਆਪਾਂ ਕਰਨਾ ਕੰਮ, ਦੇਖੋ ਮੇਰੇ ਭਾਂਡੇ ਪਏ ਆ, ਤੇ ਆਪਾਂ ਕਰਨ ਲੱਗੇ ਆ ਘਰ ਦੀ ਸਫਾਈ ਹੁਣ ਕੰਮ। ਤੇ ਮੰਮੀ ਪਾਪਾ ਜਾ ਰਹੇ, ਦੇਖੋ ਰੈਡੀ ਹੋ ਗਏ ਆ।
ਤੂੰ ਤਾਂ ਕਹਿੰਦੀ ਸੀ ਕੰਮ ਕਰ ਲਿਆ ਮੈਂ, ਕੰਮ ਕਰਕੇ ਥੱਕ ਗਈ, ਵੀ ਮੈਨੂੰ ਤਾਂ ਲੱਗਾ ਕਿ ਤੂੰ ਸਾਰਾ ਹੀ ਘਰ ਦਾ ਕੰਮ ਕਰਤਾ ਹੁਣ ਅੱਜ ਤਾਂ ਤੂੰ ਜਿਹੜਾ ਥੱਕ ਗਈ ਹੈ। ਅਤੇ ਹਾਏ ਤਾਂ ਤੇਰੇ ਭਾਂਡੇ ਪਏ ਆ ਧੋਣ ਵਾਲੇ, ਤੇਰੀ ਘਰ ਦੀ ਸਫਾਈ ਕਰਨ ਵਾਲੀ ਪਈ, ਕੰਮ ਕੀ ਕੀਤਾ ਤੂੰ? ਬਸ ਰੋਟੀ ਖਾ ਕੇ ਥੱਕ ਗਈ ਹੋਏਂਗੀ, ਰੋਟੀ ਖਾਂਦੀ ਖਾਂਦੀ ਥੱਕ ਗਈ ਅਤੇ ਕਹਿ ਤਾ ਹਾਂ ਮੈਂ ਕੰਮ ਕਰਕੇ ਥੱਕ ਗਈ। ਅਤੇ ਫਿਰ ਹੁਣ ਵਲੋਗ ਵੀ ਬਣਾਉਣਾ ਸੀ ਨਾ, ਫੋਨ ਫੜਦੀ ਦੀ ਬਾਂਹ ਵੀ ਦੁਖਣ ਲੱਗ ਗਈ ਹੋਣੀ ਆ, ਉਹ ਵੀ ਕੰਮ 'ਚ ਹੀ ਐਡ ਕਰਤਾ, ਚਾਹੇ ਉਹ ਵੀ ਤੇਰਾ ਕੰਮ ਹੀ ਆ। ਬਾਕੀ ਕੁਛ ਰਹਿੰਦਾ ਰਹਿ ਜੇ ਦੁਨੀਆ 'ਤੇ, ਕੁਛ ਹੁੰਦਾ ਹੋਈ ਜਾਵੇ, ਪਰ ਜਿਹੜਾ ਇਹਦਾ ਵਲੋਗ ਉਹ ਨਹੀਂ ਰਹਿਣਾ ਚਾਹੀਦਾ।
ਹਾਂਜੀ, ਆਪਾਂ ਕੰਮ ਕਰ ਲਿਆ ਸੀ, ਫ੍ਰੀ ਹੋ ਗਏ। ਭੈਣ ਬਣਾ ਰਹੀ ਆ ਪਰੌਂਠੇ ਤੇ ਮੈਂ ਖਾਣ ਲੱਗੀ ਆ ਰੋਟੀ।
ਲੈ ਦੱਸ, ਉਹ ਤਾਂ ਵਿਚਾਰੀ ਤੇਰੇ ਵਾਸਤੇ ਪਰੌਂਠੇ ਬਣਾਉਂਦੀ ਹੈ, ਤੂੰ ਕਹਿੰਦੀ ਹੈ ਮੈਂ ਰੋਟੀ ਖਾਣੀ ਹੈ। ਹਾਏ ਨਾ ਕਹਿ ਭੈਣੇ, ਉਹ ਹਜੇ ਤਾਂ ਵਲੌਗ ਕਰਕੇ ਨਾ ਕੈਮਰਾ ਖੁੱਲ੍ਹਾ ਕਰਕੇ ਦੰਦ ਕੱਢੀ ਜਾਂਦੀ ਆ, ਠੀਕ ਆ। ਜੇ ਮਾੜਾ ਜਿਹਾ ਤੂੰ ਕੈਮਰਾ ਪਾਸ ਆਸੇ ਪਾਸੇ ਰੱਖਤਾ ਨਾ, ਵਲੌਗ ਬੰਦ ਕਰਤਾ, ਉਹਨੇ ਚੱਕ ਕੇ ਵੇਲਣਾ ਗਿੱਟਿਆਂ 'ਚ ਮਾਰਨਾ ਤੂੰ। ਉਹਨੇ ਕਹਿਣਾ ਤੇਥੋਂ ਪਰੌਂਠੇ ਨਹੀਂ ਖਾਧੇ ਜਾਂਦੇ, ਮੈਂ ਪਰੌਂਠੇ ਲਾਹੀ ਜਾਂਦੀ ਹਾਂ ਵਿੱਚ ਤੇ ਗਾਡੀ ਡਿਮਾਂਡਾਂ ਸ਼ੁਰੂ ਹੋ ਜਾਂਦੀਆਂ, ਮੈਂ ਤਾਂ ਰੋਟੀ ਖਾਣੀ ਹੈ, ਮੈਂ ਪਰੌਂਠੇ ਹੀ ਖਾਣੇ, ਮੈਂ ਤਾਂ ਗੋਲ ਖਾਣੀ ਹੈ, ਮੈਂ ਤਾਂ ਐਂ ਖਾਣੀ ਹੈ, ਮੈਂ ਤਾਂ ਜਿਉਂ ਖਾਣੀ ਹੈ। ਚੁੱਪ ਕਰਕੇ ਖਾ ਲਾ ਜਿਹੜੇ ਲਾਹ ਕੇ ਦੇਈ ਜਾਂਦੀ, ਨਹੀਂ ਤਾਂ ਇਹ ਵੀ ਨਹੀਂ ਮਿਲਣੇ ਤੈਨੂੰ।
ਤੇ ਆਪਾਂ ਨੂੰ ਕੋਈ ਖਾਣਾ ਆਇਆ ਸੀ ਜੀ ਆਪਣੇ ਘਰ ਮਿਲਣ ਲਈ, ਤੇ ਦੇਖੋ ਬਹੁਤ ਪਿਆਰ। ਮਿਲ ਕਿੱਦਾਂ ਲੱਗਿਆ ਦੀਦੀ ਆਪਣਾ ਨੇਚਰ?
ਬਹੁਤ ਜ਼ਿਆਦਾ ਵਧੀਆ ਲੱਗਿਆ ਦੀਦੀ।
ਅੱਛਾ, ਹੋਰ ਠੀਕ ਹੋ?
ਬਹੁਤ ਵਧੀਆ।
ਘਰੇ ਕਿੱਦਾਂ ਆਪਣੇ?
ਬਹੁਤ ਵਧੀਆ ਦੀਦੀ।
ਕੀ ਕੰਮ ਕਰਦੇ ਹੋ?
ਅਹ ਨਹੀਂ, ਮੈਂ ਪੁਖਰਾਜ ਹੈਲਥ ਕੇਅਰ ਦੀ ਵੈਲਨੈਸ ਐਡਵਾਈਜ਼ਰ ਇੱਕ।
ਅੱਛਾ, ਦੇਖ ਲਓ ਜੀ, ਵਿਚਾਰੇ ਜੌਬ ਕਰਦੇ ਕਰਦੇ ਆਪਣੇ ਪਿੰਡ ਤੱਕ, ਆਪਣੇ ਘਰ ਤੱਕ ਆਏ। ਦੇਖੋ ਕਿੰਨਾ ਪਿਆਰ ਆ ਨਾ, ਕਿੰਨੀ ਦੂਰੋਂ ਆਏ ਆ।
ਦੋ ਘੰਟੇ ਤਾਂ ਪਹਿਲਾਂ ਸੋਚਣ 'ਤੇ ਲੱਗ ਗਏ ਮੈਂ ਕੰਮ ਕੀ ਕਰਦੀ ਹਾਂ, ਅਤੇ ਇਹ ਕੋਈ ਤੈਨੂੰ ਸਪੈਸ਼ਲ ਮਿਲਣ ਨਹੀਂ ਆਈ। ਇਹਨਾਂ ਦਾ ਕੰਮ ਆ ਵੀ ਪਿੰਡ ਪਿੰਡ ਜਾ ਕੇ ਇਹਨਾਂ ਨੇ ਆਪਦੀ ਜਿਹੜੀ ਕੰਪਨੀ ਦੇ ਪ੍ਰੋਡਕਟ ਵੇਚਣੇ, ਠੀਕ ਆ। ਅਤੇ ਉਹ ਵੇਚਦੀ ਵੇਚਦੀ ਵਿਚਾਰੀ ਤੁਹਾਡੇ ਘਰੇ ਆ ਗਈ, ਹੁਣ ਉਹਦਾ ਕੀ ਕਸੂਰ? ਅਤੇ ਅੱਗੋਂ ਤੂੰ ਬਿਠਾ ਲਿਆ, ਤੂੰ ਆਖਿਆ ਚੱਲ ਹੁਣ ਆ ਹੀ ਗਈ ਹੈ ਅਤੇ ਮੈਂ ਵਲੋਗ ਦੇ ਵਿੱਚ ਸ਼ਾਮਲ ਕਰ ਹੀ ਲਵਾਂ, ਥੋੜ੍ਹੀਆਂ ਬਹੁਤ ਆਪਦੀਆਂ ਤਾਰੀਫਾਂ ਆਪਦੇ ਮੂੰਹੋਂ ਹੀ ਕਰ ਲਾਂ ਮੈਂ, ਹੋਰ ਕੁਛ ਨਹੀਂ ਬਸ।
ਤੇ thank you so ਮੱਚ ਦੀਦੀ।
ਮੋਸਟ welcome ਦੀਦੀ।
ਹਾਂਜੀ, ਤੇ ਕਿੰਨਾ ਪਿਆਰ ਕਰਦੇ ਆ। ਤੇ ਜੀ ਆਪਾਂ ਇਹਨਾਂ ਲਈ ਬਣਾ ਰਹੇ ਹਾਂ ਚਾਹ, ਤੇ ਫਿਰ ਇਹਨਾਂ ਨੂੰ ਆਪਾਂ ਚਾਹ ਪਿਆਵਾਂਗੇ। ਕਹਿੰਦੇ ਦੀਦੀ ਤੁਸੀਂ ਪਾਣੀ ਪਿਆ ਦਿਓ, ਮੈਂ ਕਿਹਾ ਪਾਣੀ ਕੀ ਗੱਲ ਕਰਦੇ, ਮੈਂ ਤੁਹਾਨੂੰ ਚਾਹ ਪਿਆਉਂਗੀ।
ਪਿਆਰ ਪਿਊਰ ਕੁਛ ਨਹੀਂ ਭੈਣੇ, ਉਹਨੇ ਆਖਿਆ ਵੀ ਚੱਲ ਤੂੰ ਵਲੋਗ ਬਣਾਏਂਗੀ, ਉਸੇ ਬਹਾਨੇ ਮੈਂ ਥੋੜ੍ਹੀ ਫੇਮਸ ਹੋ ਜਾਊਂਗੀ ਸੋਸ਼ਲ ਮੀਡੀਆ 'ਤੇ, ਜਾਂ ਫਿਰ ਉਹਨੇ ਸੋਚਿਆ ਹੋਣਾ ਵੀ ਜਿਹੜੇ ਮੈਂ ਪ੍ਰੋਡਕਟ ਵੇਚਦੀ ਫਿਰਦੀ ਹਾਂ ਉਹ ਮੇਰੇ ਵਿਕਣ ਲੱਗ ਜਾਣਗੇ, ਲੋਕ ਵੇਚਣ ਵਿਕ ਆਹ ਖਰੀਦਣ ਲੱਗ ਜਾਣਗੇ ਵੀ ਹਾਂ ਇਹ ਸੋਨੂੰ ਕੌਰ ਦੇ ਨਾਲ ਵਲੋਗ 'ਚ ਆਈ ਸੀ ਕੁੜੀ, ਵਧੀਆ ਹੋਣੀ ਹੈ ਯੇ ਵੋ, ਅਤੇ ਚੱਲ ਪ੍ਰੋਡਕਟ ਵਿਕਣ ਲੱਗ ਜਾਣਗੇ। ਅਤੇ ਭੈਣੇ ਚਾਹ ਤਾਂ ਤੈਨੂੰ ਬਣਾਉਣੀ ਪੈਣੀ ਸੀ ਜਦੋਂ ਤੂੰ ਅਗਲੀ ਨੂੰ ਆਪਦੇ ਵਲੋਗ 'ਚ ਵਾੜ ਲਿਆ ਇਹ ਕਹਿ ਕੇ ਵੀ ਹਾਂ ਮੇਰੀ ਇਹ ਫੈਨ ਆ, ਇਹ ਮੈਨੂੰ ਮਿਲਣ ਆਈ ਹੈ, ਮੈਨੂੰ ਪਿਆਰ ਕਰਦੀ। ਤੈਨੂੰ ਵੀ ਥੋੜ੍ਹਾ ਕਰਨਾ ਪੈਣਾ ਸੀਗਾ, ਮਾਂ ਤਾਂ ਚਾਹ ਤਾਂ ਤੈਨੂੰ ਬਣਾ ਕੇ ਦੇਣੀ ਪੈਣੀ ਸੀਗੀ।
ਹੋਰ ਹੋਰ ਠੀਕ ਹੋ?
ਹਾਂਜੀ ਦੀਦੀ, ਬਹੁਤ ਵਧੀਆ।
ਹੋਰ ਕਿੱਥੋਂ ਆਏ ਹੋ?
ਨਹੀਂ, ਮੈਂ ਮੁਕਤਸਰ ਤੋਂ।
ਇੰਨੀ ਦੂਰੋਂ?
ਹਾਂਜੀ।
ਬਠਿੰਡੇ ਸ਼ਿਫਟ ਕਰਦੇ ਹੋ ਆਪਣਾ?
ਹਾਂਜੀ।
ਅੱਛਾ।
ਮੈਂ ਤਾਂ ਪਹਿਲਾਂ ਹੀ ਕਿਹਾ ਸੀਗਾ ਵੀ ਇਹ ਫੇਮਸ ਹੋਣ ਦੀ ਮਾਰੀ ਵਲੋਗ ਦੇ ਵਿੱਚ ਆਈ ਹੈ, ਨਹੀਂ ਤਾਂ ਅਗਲਾ ਹੁੰਦਾ ਵੀ ਕਹਿ ਦੇ ਮੈਂ ਤਾਂ ਵਲੋਗ ਦੇ ਵਿੱਚ ਆਉਣਾ ਨਹੀਂ ਗਾ, ਵੀ ਤੂੰ ਊਂ ਦੱਸ ਦੇ ਵੀ ਹਾਂ ਤੈਨੂੰ ਕੋਈ ਮਿਲਣ ਆਇਆ ਸੀਗਾ। ਇਹ ਤਾਂ ਆਪਦੀਆਂ ਲਾਟਾਂ ਹੀ ਜ਼ੁਲਫਾਂ ਜਿਹੀਆਂ ਕੱਢ ਕੇ ਅੱਗੇ ਤੇ ਆ ਗਈ ਵਲੋਗ ਦੇ ਵਿੱਚ। ਭੈਣੇ ਆਏਂ ਨਹੀਂ ਤੂੰ ਫੇਮਸ ਹੁੰਦੀ, ਆਪ ਜਿਹੜਾ ਕੰਮ ਕਰਦੀ ਫਿਰਦੀ ਨਾ ਚੁੱਪ ਕਰਕੇ ਉਹ ਕਰ ਲਾ।
ਇਹਦੇ ਵਲੌਗ ਵਿੱਚ ਆਉਣ ਕਰਕੇ ਕਿਤੇ ਤੇਰਾ ਜਿਹੜਾ ਕੰਮ ਕਰਦੀ ਫਿਰਦੀ ਉਹ ਜਮਾਂ ਹੀ ਬਹਿ ਜੇ।
ਅੱਛਾ, ਇਹ ਕਹਿੰਦੇ ਮੈਂ ਪਹਿਲਾਂ ਮੈਂ ਦੀਪ ਦੇ ਘਰ ਵੀ ਜਾ ਕੇ ਆਈ ਆ।
ਹਾਂਜੀ, ਮੈਂ ਤੁਹਾਡੀ ਬਿਗੇਸਟ ਫੈਨ ਹਾਂ ਫਿਰ।
ਅੱਛਾ, ਇਹ ਮੇਰੇ ਸਹੁਰੇ ਘਰ ਵੀ ਜਾ ਕੇ, ਮੇਰੇ ਸਹੁਰਾ ਘਰ ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਿਆ, ਬਹੁਤ ਨਾਈਸ ਲੱਗੇ ਸਾਰੇ ਜਣੇ। ਹਾਂਜੀ, ਸਾਰਿਆਂ ਨੂੰ ਮਿਲ ਕੇ ਆਈ ਹਾਂ।
ਅੱਛਾ, ਸਾਰਿਆਂ ਨੂੰ ਮਿਲ ਕੇ ਆਏ ਹੋ?
ਉਹ ਦੇਖ ਫੁਕਰੀ ਜੀ, ਉਹਦੇ ਵੱਲ ਤਾਂ ਝਾਕਦੀ ਨਹੀਂ, ਸੋਨੂੰ ਵੱਲ ਤਾਂ ਉਹ ਕੈਮਰੇ ਵੱਲ ਹੀ ਝਾਕੀ ਜਾਂਦੀ ਆ, ਕੈਮਰੇ ਵਿੱਚ ਮੈਂ ਕਿਵੇਂ ਨਾ ਕਿਵੇਂ ਪੋਜ ਬਣਾਵਾਂ। ਕਦੇ ਕਿਵੇਂ ਫੇਸ 'ਤੇ ਬਣਾਉਂਦੀ ਹੈ ਪੋਜ, ਕਦੇ ਕਿਵੇਂ ਐਕਸਪ੍ਰੈਸ਼ਨ ਦਿੰਦੀ ਆ ਆਪਦੇ, ਕਿਵੇਂ ਕੀ ਕਰਦੀ ਹੈ। ਇਹ ਤਾਂ ਮੈਂ ਦੱਸਤਾ, ਇਹਦੇ ਵੀ ਕੰਮ ਕਰਨ ਦੇ ਇਰਾਦੇ ਨਹੀਂ, ਇਹ ਵੀ ਸੋਨੂੰ ਕੌਰ ਵਾਂਗੂ ਘਰੇ ਜਾ ਕੇ ਬਸ ਹੁਣ ਵਲੌਗ ਹੀ ਸਟਾਰਟ ਕਰੂਗੀ ਇਹ।
ਦੇਖ ਲਓ ਜੀ ਕਿੰਨੇ ਵੱਡੇ ਮੇਰੇ ਤੋਂ ਵੱਡੀ ਟੱਕਰ ਮਾਰੀ ਜਾਣ ਤੋਂ ਪਹਿਲਾਂ। ਮੈਂ ਤਾਂ ਹਜੇ ਤੱਕ ਉੱਥੇ ਗਈ ਵੀ ਨਹੀਂ, ਪਹਿਲਾਂ ਹੀ ਜਾਏ।
ਮੈਂ ਸਾਰਿਆਂ ਨੂੰ।
ਤੇ ਤੂੰ ਵੀ ਜਾ ਵੜਾ, ਤੈਨੂੰ ਕਿਹਨੇ ਰੋਕਿਆ? ਜਿਵੇਂ ਮੈਕੂ ਫਿਰਦੀ ਰਹੀ ਵਿਆਹ ਤੋਂ ਪਹਿਲਾਂ ਆਪਦੇ ਸਹੁਰੇ ਘਰੇ, ਉਵੇਂ ਤੂੰ ਜਾ ਵੜਾ। ਅੱਜ ਕੱਲ੍ਹ ਤੁਹਾਨੂੰ ਵਲੋਗਰਾਂ ਨੂੰ ਕੌਣ ਕੋਈ ਕੁਛ ਕਹਿੰਦਾ ਹੈਗਾ? ਤੁਹਾਡੇ ਘਰ ਦੇ ਵੀ ਉਹ ਜਿਹੇ ਹੁੰਦੇ ਜਿਹੜੇ ਵਿੱਚ ਰਲੇ ਵੇ ਹੁੰਦੇ। ਜਾ ਵੜਾ, ਜਾ ਵੜਾ, ਤੇਰੀ ਕਸਰ ਸੀਗੀ, ਮੈਕੂ ਵਾਂਗੂ ਤੂੰ ਵੀ ਉਹ ਕਸਰ ਪੂਰੀ ਕਰਿਆ ਆਪਦੀ ਜਾ ਕੇ ਜਾ।
ਆਈ ਸਤਿ ਸ੍ਰੀ ਅਕਾਲ ਦੀਦੀ। ਤੇਲ ਚੋਲਾ ਤੇਲ ਫੜ ਲਓ ਲਾਗ।
ਤੁਹਾਡੀ ਕੁੱਤੀ ਨੇ ਤਾਂ ਛਿੱਕ ਮਾਰੀ।
ਆਇਆ।
ਤੇਲ ਨਾ ਡੋਲ ਦੇ ਉੱਤੇ।
ਹਾਏ, ਰੋਣ ਲੱਗ ਗਈ, ਓਹੋ ਇਮੋਸ਼ਨਲ ਹੋ ਗਈ। ਐਸੇ ਦੇ ਮੈਂ ਫੇਰ ਰੋਂਗੀ।
ਲੈ ਭੈਣੇ, ਤੂੰ ਲੈ ਲੈ ਪੈਸੇ।
ਕੱਟ ਕੱਟ ਲਾਗ ਆ ਸਾਰੀ ਫੜਾ ਦੇ।
ਵਿਆਹ ਤੋਂ ਬਾਅਦ ਪਹਿਲੀ ਵਾਰ ਆਈ ਕੁੜੀ, ਉਹਨੂੰ ਵਿਚਾਰੀ ਨੂੰ ਬਾਅਦ 'ਚ ਹੀ ਘੇਰ ਲਿਆ। ਚੱਲ ਉਹ ਆਈ ਹੈ, ਜਿਹੜਾ ਕੌਲਿਆਂ 'ਤੇ ਤੇਲ ਪਾਉਂਦੇ ਹੁੰਦੇ ਉਹ ਕਿਸੇ ਹੋਰ ਨੇ ਪਾਇਆ ਤੇ ਲਾ ਕੇ ਫੜਨ ਲੱਗ ਗਈ। ਵੈਸੇ ਇਹਦੇ ਕੰਮ ਵੀ ਇਹੋ ਜਿਹੇ ਲਾਗਣ ਵਾਲੇ ਹੀ ਆ ਕੰਮ ਇਹਦੇ, ਇਹੀ ਕੰਮ ਜੱਚਦੇ ਨੇ, ਵਲੌਗ ਵਲੂਗ ਨਹੀਂ ਜੱਚਦੇ ਗੇ। ਤੂੰ ਸੋਨੂੰ ਕੌਰ ਮੇਰੀ ਮੰਨੇ ਨਾ ਤੇ ਤੂੰ ਇਹੀ ਕੰਮ ਸ਼ੁਰੂ ਕਰ ਲੈ, ਤੈਨੂੰ ਯੂਟਿਊਬ ਨਾਲ ਜ਼ਿਆਦਾ ਪੈਸਾ ਬਣੂ ਕਿਤੇ। ਮੈਂ ਤੈਨੂੰ ਕਹਿੰਦੀ ਕੁਛ ਤਾਂ ਤੂੰ ਵੈਸੇ ਵਲੌਗ ਕਰਕੇ ਫੇਮਸ ਹੋਈ ਵੀ ਵੀਡੀਓ ਪਾਉਂਦੀ ਹੈ, ਤੇ ਤੇਰੇ ਕੋਲ ਐਂ ਪੈਸਾ ਵਾਧੂ ਹੋ ਜਾ ਕਰਨਾ, ਕਰ ਲੈ ਕੰਮ ਸ਼ੁਰੂ।
ਜੀ ਤੇ ਆਪਾਂ ਚਾਹ ਪਹਿਲਾਂ ਹੀ ਬਣਾ ਕੇ ਰੱਖੀ ਸੀ ਤੇ ਹੁਣ ਆਪਾਂ ਦੀਦੀ ਨੂੰ ਦੇਣ ਲੱਗੇ ਆ ਚਾਏ।
ਲਓ ਜੀ, ਮੈਂ ਘਰੇ ਆ ਚੁੱਕੀ ਆ।
ਲਓ ਤੇ ਚਾਹ।
ਲੈ, ਅੱਜ ਤਾਂ ਬੜਾ ਸਵਾਗਤ ਹੋ ਰਿਹਾ ਮੇਰਾ, ਪਹਿਲਾਂ ਤਾਂ ਕੋਈ ਚਾਹ ਨਹੀਂ ਪੁੱਛਦਾ ਸੀ।
ਬਸ ਬਸ ਨੀ ਭੈਣਾ।
ਤੂੰ ਇੰਨਾ ਸ਼ੁਕਰ ਮਨਾ ਵੀ ਤੂੰ ਵਿਆਹ ਤੋਂ ਬਾਅਦ ਪਹਿਲੀ ਵਾਰ ਘਰੇ ਆਈ ਤੇ ਤੈਨੂੰ ਇਹਨੇ ਕਾਲੋ ਨੇ ਚਾਹ ਦੇ ਨਾਲ ਬਿਸਕੁਟ ਭੁਜੀਆ ਦਿੱਤਾ। ਤੇ ਜਿਹੜਾ ਤੂੰ ਇਹਦੇ ਸਾਹਮਣੇ ਕਰੀ ਜਾਂਦੀ ਨਾ, ਕਦੇ ਮੈਨੂੰ ਤੂੰ ਪਾਣੀ ਨਹੀਂ ਪੁੱਛਿਆ ਸੀ, ਅੱਜ ਤੂੰ ਮੈਨੂੰ ਇਹ ਦਿੱਤਾ, ਉਹਦਾ ਪਤਾ ਵੀ ਕੋਈ ਨਹੀਂ, ਟਰੇ ਦੀ ਟਰੇ ਚੱਕ ਕੇ ਹੀ ਲੈ ਜੇ, ਤੈਨੂੰ ਕੁਛ ਵੀ ਨਾ ਪੁੱਛੇ ਉਹ, ਤੇ ਫਿਰ ਬੈਠੀ ਤਾਂ ਠਾਂ ਝਾਕੀ ਜਾਏਂਗੀ। ਤੇ ਉੱਤੋਂ ਉਹ ਵੀ ਹੁਣ ਇਹਨੂੰ ਕਾਲੂ ਨੂੰ ਵੇਖ ਕੇ ਤੇ ਵਲੌਗ ਬਣਾਉਣ ਲੱਗ ਗਈ ਆ। ਆਈ ਮਗਰੋਂ ਮਾਂ ਦੀ ਧੀ ਪਹਿਲਾਂ ਘਰੇ ਫੋਨ ਚੱਕ ਕੇ ਉਹ ਵੀ ਵਲੌਗ ਬਣਾਉਣ ਲੱਗ ਗਈ। ਹੈਲੋ ਗਾਇਸ, ਮੈਂ ਵਿਆਹ ਤੇ ਮੈਂ ਪਹਿਲੀ ਵਾਰ ਆਪਦੇ ਪੇਕੇ ਘਰ ਆਈ ਹਾਂ। ਹੋ ਜਾ ਤੂੰ ਵੀ ਸ਼ੁਰੂ, ਇੱਕ ਤੇਰੀ ਕਸਰ ਰਹਿ ਗਈ ਸੀ ਬਸ। ਉਹ ਜੀ ਤੇਰੀ ਦੂਜੀ ਭੈਣ ਵਿਆਹੀ ਵੀ ਪਹਿਲਾਂ ਤੇਰੇ ਤੋਂ, ਉਹਨੂੰ ਵੀ ਕਹਿ ਦੇ ਉਹ ਵੀ ਬਣਾ ਦਿਆ ਕਰੂਗੀ ਵਲੌਗ।
ਛੱਡਿਓ ਨਾ ਕੋਈ ਵੀ ਟੱਬਰ 'ਚ ਤੁਸੀਂ ਇਹ ਕੰਮ ਨਾ, ਹੁਣ ਪੀੜ੍ਹੀਆਂ ਤਾਈਂ ਗਾਂਹ ਦੀ ਗਾਂਹ ਚੱਲਣਾ ਚਾਹੀਦਾ ਤੁਹਾਡੇ ਕੰਮ।
ਤੇ ਅੱਜ ਆਪਾਂ ਅੰਡੇ ਬਣਾਵਾਂਗੇ ਤੇ ਦਿਖਾਉਂਦੇ ਆ ਤੁਹਾਨੂੰ ਅੱਜ ਆਪਾਂ ਖਾਣਾ ਬਣਾ ਕੇ, ਜਿਹੜੇ ਕਹਿੰਦੇ ਸਾਨੂੰ ਕੁਛ ਨਹੀਂ ਆਉਂਦਾ ਬਣਾਉਣਾ, ਤੇ ਚਲੋ ਅੱਜ ਦੇਖ ਹੀ ਲਿਓ।
ਹੈ ਨੀ ਸੋਨੂੰ, ਤੂੰ ਹਾਂ ਰੈਸਪੀ ਕਹਿੰਦੀ ਸੀ ਸਪੈਸ਼ਲ ਬਣਾਉਂਗੀ ਆਪਦੀ ਭੈਣ ਵਾਸਤੇ ਆਂਡਿਆਂ ਦੀ ਭੁਰਜੀ। ਮੈਂ ਤਾਂ ਆਖਿਆ ਪਤਾ ਨਹੀਂ ਕਿੰਨਾ ਕੁ ਕੁਛ ਖਾਸ ਬਣਾਊਗੀ ਇਹ। ਮੈਂ ਕਿਹਾ ਚੱਲ ਮੈਂ ਵੀ ਇਹਦਾ ਵਲੌਗ ਵੇਖਨੀ ਆ ਹੈਂ, ਤੇ ਚੱਲ ਮੈਂ ਵੀ ਇਹਨੂੰ ਦੇਖ ਕੇ ਫਿਰ ਘਰੇ ਬਣਾਉਂਗੀ, ਅਸੀਂ ਵੀ ਖਾਵਾਂਗੇ ਉਹ ਵਾਲੀ ਰੈਸਪੀ ਜਿਹੜੀ ਸਪੈਸ਼ਲ ਤੂੰ ਬਣਾਉਣੀ ਸੀਗੀ। ਤੂੰ ਤਾਂ ਡੰਡ ਹੀ ਲਾਤੀ ਸਾਰੀ ਸਾਡੇ ਮੂਡ ਦੀ। ਆ ਮੈਂ ਤਾਂ ਇੰਨੇ ਧਿਆਨ ਨਾਲ ਵਲੌਗ ਵੇਂਹਦੀ ਸੀ। ਇਦੋਂ ਵਧੀਆ ਉਹਨੂੰ ਮੂੰਗੀ ਮਸਰਾਂ ਦੀ ਬਣਾ ਕੇ ਖਵਾ ਦੇ, ਉਹਨੇ ਤਾਂ ਓਨੇ ਨਾਲ ਹੀ ਖੁਸ਼ ਹੋ ਜਾਣਾ। ਉਹਨੇ ਕਹਿਣਾ ਲੈ ਸਾਡੀ ਕਾਲੋ ਨੇ ਪਹਿਲੀ ਵਾਰ ਕੋਈ ਕੰਮ ਕੀਤਾ, ਉਹਨੇ ਤਾਂ ਇੰਨੇ ਨਾਲ ਖੁਸ਼ ਹੋ ਜਾਣਾ।
ਜੀ ਤੇ ਪਹਿਲਾਂ ਆਪਾਂ ਕੱਟ ਲਾਂਗੇ ਪਿਆਜ਼।
ਆ ਲਿਆ ਕੇ ਲਿਆ।
ਅੱਧਾ ਵਲੌਗ ਤਾਂ ਤੇਰਾ ਗੰਢੇ ਛਿੱਲਣ 'ਚ ਹੀ ਜਾ ਵੜਿਆ ਵੀ ਮੈਂ ਗੰਢੇ ਛਿੱਲਦੀ ਹਾਂ। ਉਹ ਤਾਂ ਸਾਨੂੰ ਵੀ ਛਿੱਲਣੇ ਆਉਂਦੇ ਆ, ਜਿਹੜੇ ਤੂੰ ਕੰਮ ਕਰਦੀ ਆ ਉਹ ਕਰਕੇ ਦਿਖਾ ਸਾਨੂੰ ਵੀ ਤੂੰ ਕਿਵੇਂ ਕਰਦੀ ਆ।
ਅੱਖਾਂ 'ਚ ਪੈ ਗਈ।
ਗੰਢੇ ਕੌੜੇ ਆ ਤੇ ਅੱਖਾਂ 'ਚ ਤਾਂ ਪੈ ਨਹੀਂ ਗਈ, ਹੁਣ ਤੇ ਨੱਕ 'ਚ ਤਾਂ ਪੈਣ ਨਹੀਂ ਲੱਗੇਗੀ ਉਹ। ਤੇ ਚੱਲ ਵਧੀਆ, ਅੱਖਾਂ 'ਚ ਪੈਣਗੇ ਤੇਰੇ ਗੰਢੇ, ਅੱਖਾਂ 'ਚ ਪਾਣੀ ਨਿਕਲੂਗਾ, ਇਸੇ ਬਹਾਨੇ ਗਿੱਡਾ ਗੁੱਡਾ ਤਾਂ ਲਾਹ ਲੇਂਗੀ ਤੂੰ। ਉੱਠ ਕੇ ਮੂੰਹ ਧੋਤਾ ਨਹੀਂ ਗਾ, ਨਹਾਤੀ ਨਾ ਧੋਤੀ, ਉਵੇਂ ਚੱਕ ਕੇ ਰਸੋਈ 'ਚ ਵੜ ਗਈ ਹੈ। ਬੰਦਾ ਪਹਿਲਾਂ ਨਹਾਉਂਦਾ ਧੋਂਦਾ, ਆਪਦੀ ਸਫਾਈ ਕਰਦਾ। ਚੱਲ ਵਧੀਆ, ਗੰਢੇ ਚੀਰ ਤੂੰ, ਅੱਖਾਂ 'ਚ ਪਾ ਪਾਣੀ ਆਪਦੇ, ਕੱਢ ਗਿੱਡਾਂ ਸਾਫ਼ ਕਰ, ਇਸੇ ਬਹਾਨੇ ਤੇਰੀ ਥੋੜ੍ਹੀ ਸ਼ਕਲ ਵੀ ਸੋਹਣੀ ਲੱਗੂਗੀ।
ਲਓ ਜੀ, ਆਪਣੀ ਭੁਰਜੀ ਠੀਕ ਠਾਕ ਜੀ ਬਣ ਰਹੀ ਆ।
ਠੀਕ ਠਾਕ ਜੀ ਬਣਨੀ ਹੈ, ਧਿਆਨ ਤਾਂ ਤੇਰਾ ਸਾਰਾ ਕੈਮਰੇ ਵੱਲ ਹੀ ਹੈ ਵੀ ਕਿਤੇ ਮੇਰਾ ਕੈਮਰਾ ਨਾ ਬੰਦ ਹੋ ਜੇ, ਫੋਨ ਦੀ ਬੈਟਰੀ ਨਾ ਖਤਮ ਹੋ ਜੇ ਤੇ ਫੋਨ ਥੱਲੇ ਨਾ ਡਿੱਗ ਪਏ। ਪਤਾ ਨਹੀਂ ਕਿੱਥੇ ਟਿਕਾ ਕੇ ਰੱਖਿਆ ਵਾ, ਪੂਰਾ ਐਂ ਸੈੱਟ ਕਰਕੇ ਰੱਖਿਆ, ਮੈਂ ਹੀ ਵਿੱਚ ਆਵਾਂ, ਹੋਰ ਕੋਈ ਨਾ ਵਿੱਚ ਆ ਜਾਏ, ਆਸੇ ਪਾਸੇ ਕੋਈ ਚੀਜ਼ ਨਾ ਹੋਰ ਵਿੱਚ ਆ ਜਾਏ, ਬਸ ਮੈਂ ਹੀ ਕੈਮਰੇ 'ਚ ਫਿੱਟ ਆਉਣੀ ਚਾਹੀਦੀ ਹੈ। ਤੇ ਇਹ ਹਿਸਾਬ ਨਾਲ ਤਾਂ ਬਸ ਤੇਰੀ ਬਣੀ ਖੜ੍ਹੀ ਆ ਅੰਡਿਆਂ ਦੀ ਭੁਰਜੀ। ਬਸ ਜਾਂ ਤਾਂ ਤੂੰ ਵਲੋਗ ਬਣਾ ਤੇ ਜਾਂ ਬਣਾ ਲਾ ਅੰਡਿਆਂ ਦੀ ਭੁਰਜੀ, ਇੱਕ ਕੰਮ ਹੁੰਦਾ ਹੁੰਦਾ, ਦੋਨੇ ਕੰਮ ਇਕੱਠੇ ਨਹੀਂ ਹੁੰਦੇ, ਠੀਕ ਆ।
ਹਾਂਜੀ, ਤੇ ਆਪਾਂ ਪਾਣੀ ਰੱਖਤਾ ਸੀ ਗਰਮ ਆਟਾ ਗੁੰਨਣ ਲਈ, ਤੇ ਓਨਾ ਟਾਈਮ ਆਪਾਂ ਆਟਾ ਛਾਣ ਕੇ ਲਿਆਉਂਦੇ ਹਾਂ ਤੇ ਓਨਾ ਟਾਈਮ ਆਪਣਾ ਪਾਣੀ ਗਰਮ ਹੋ ਜਾਊਗਾ ਜੀ। ਤੇ ਆਪਾਂ ਆਟਾ ਛਾਣ ਲਿਆਂਦਾ ਸੀਗਾ।
ਕਾਲੋ, ਤੂੰ ਆਟਾ ਛਾਣ ਕੇ ਲਿਆਈ ਆ ਕਿ ਆਟੇ ਨਾਲ ਖੇਡ ਕੇ ਆਈ ਆ? ਨਹੀਂ, ਮੈਨੂੰ ਤਾਂ ਲੱਗਦਾ ਤੂੰ ਆਟੇ ਨਾਲ ਨਾ ਖੇਡ ਕੇ ਆਈ ਆ, ਤੂੰ ਆਟਾ ਛਾਣ ਕੇ ਨਹੀਂ ਆਈ। ਖੇਡ ਖੂਡ ਕੇ ਬਾਅਦ ਚ ਆਟਾ ਪਰਾਤ 'ਚ ਪਾ ਕੇ ਲਿਆਈ ਵੀ ਚੱਲ ਹੁਣ ਮੈਂ ਦਿਖਾ ਦਿੰਦੀ ਹਾਂ ਆਪਦੇ ਜਿਹੜੀ ਆਡੀਅੰਸ ਆ, ਦਰਸ਼ਕਾਂ ਨੂੰ ਵੀ ਹਾਂ ਮੈਂ ਆਟਾ ਛਾਣ ਲਈ ਹੈ ਤੇ ਹੁਣ ਮੈਂ ਲੱਗੀ ਆਟਾ ਗੁੰਨਣ। ਬਾਂਹ ਤੇ ਸਾਰੀ ਤਾਂਹ ਤੱਕ ਲਿਬੜੀ ਵੀ ਹੈ, ਇੱਥੋਂ ਐਂ ਲੱਗਦਾ ਵੀ ਤੂੰ ਆਟਾ ਛਾਣ ਕੇ ਨਹੀਂ, ਤੂੰ ਆਟੇ ਨਾਲ ਖੇਡ ਕੇ ਆਈ ਆ।
हैं। आ, प्यारी समझ गई।
ਤੇ ਹੁਣ ਆਪਾਂ ਆਟਾ ਗੁੰਨਣ ਲੱਗੇ ਆ। ਸਾਰੇ ਜਣੇ ਤੁਸੀਂ ਵੀ ਦੱਸੋ ਵੀ ਤੁਸੀਂ ਵੀ ਏਦਾਂ ਹੀ ਆਟਾ ਗੁੰਨਦੇ ਹੋ?
ਨਾ ਨਾ ਭੈਣੇ, ਸਾਨੂੰ ਕਿੱਥੇ ਵੱਲ ਆਟਾ ਗੁੰਨਣ ਦਾ, ਵੱਲ ਤਾਂ ਤੈਨੂੰ ਹੀ ਆਟਾ ਗੁੰਨਣ ਦਾ। ਸਾਨੂੰ ਤਾਂ ਇਹ ਆਟਾ ਗੁੰਨਣਾ ਹੀ ਨਹੀਂ ਆਉਂਦਾ ਬਾਹਾਂ ਤਾਂਹ ਤੱਕ ਲਵੇੜ ਕੇ। ਨਾਲੇ ਅਸੀਂ ਤਾਂ ਹੱਥਾਂ ਨਾਲ ਆਟਾ ਗੁੰਨਦੇ ਹੀ ਨਹੀਂ, ਸਾਨੂੰ ਵੱਲ ਹੀ ਨਹੀਂ ਆਟਾ ਗੁੰਨਣ ਦਾ। ਅਸੀਂ ਤਾਂ ਭੈਣੇ ਪੈਰਾਂ ਨਾਲ ਆਟਾ ਗੁੰਨਦੇ ਹਾਂ। ਸਾਰੀ ਮੱਤ ਤਾਂ ਰੱਬ ਨੇ ਤੈਨੂੰ ਦੇਤੀ ਕੰਮ ਕਰਨ ਦੀ, ਸਾਨੂੰ ਤਾਂ ਕੁਛ ਦਿੱਤਾ ਹੀ ਨਹੀਂ ਰੱਬ ਨੇ।
ਜੀ ਤੇ ਆਪਾਂ ਆਟਾ ਗੁੰਨ ਲਿਆ ਸੀਗਾ ਤੇ ਹੁਣ ਆਪਾਂ ਬਣਾਉਣ ਲੱਗ ਪਏ ਰੋਟੀ।
ਉਹ ਤਾਂ ਠੀਕ ਆ ਵੀ ਤੂੰ ਆਟਾ ਗੁੰਨ ਕੇ ਰੋਟੀ ਬਣਾਉਣ ਲੱਗੀ ਆ, ਤੇ ਪਹਿਲਾਂ ਬਾਹਾਂ ਤਾਂ ਚੱਜ ਨਾਲ ਧੋ ਲੈਂਦੀ। ਹੱਥ ਇਕੱਲੇ ਧੋ ਲਏ ਤੇ ਬਾਂਹ ਨੂੰ ਹਜੇ ਤੱਕ ਆਟਾ ਉਵੇਂ ਹੀ ਲੱਗਾ। ਬਾਹਾਂ ਤਾਂ ਚੱਜ ਨਾਲ ਧੋ ਲਾ। ਪਹਿਲਾਂ ਆਟਾ ਸਾਰਾ ਹੱਥਾਂ ਤੋਂ ਬਾਹਾਂ ਤੋਂ ਲਾਹ ਲਿਆ, ਫੇਰ ਰੋਟੀਆਂ ਨੂੰ ਲੱਗੀ। ਮੈਨੂੰ ਲੱਗਦਾ ਰੋਟੀਆਂ ਲਾਹੁੰਦੀ ਲਾਹੁੰਦੀ ਨੇ ਪਹਿਲਾਂ ਆਟਾ ਛਾਣਦੀ ਤੂੰ ਸਾਰੇ ਬਾਹਾਂ ਲਵੇੜ ਲਈ, ਹੁਣ ਰੋਟੀਆਂ ਲਾਹੁੰਦੀ ਲਾਹੁੰਦੀ ਸਾਰੀ ਆਪ ਲਿਬੜ ਜਾਏਂਗੀ। ਫੇਰ ਨਹੀਂ ਤੇਰੀ ਮਾਂ ਤੈਨੂੰ ਰਸੋਈ 'ਚ ਵੜਨ ਦਿੰਦੀ ਅੱਗੇ ਤੋਂ। ਉਹਨੇ ਕਹਿਣਾ ਰਹਿਣ ਦੇ ਭੈਣੇ, ਤੂੰ ਆਪਦਾ ਜਾ ਕੇ ਵਲੋਗ ਹੀ ਬਣਾ ਲੈ, ਰਸੋਈ 'ਚ ਨਾ ਵੜੀਂ ਅੱਜ ਤੋਂ ਬਾਅਦ ਬਸ।
ਹਾਂਜੀ, ਆਪਾਂ ਨਿੱਕਾ ਜਿਹਾ ਪੇੜਾ ਬਣਾ ਲਿਆ ਸੀਗਾ।
ਤੂੰ ਆਟੇ ਦਾ ਪੇੜਾ ਬਣਾਉਂਦੀ ਆ ਕਿ ਪੱਥਰ ਹੁੰਦਾ ਜਿਹੜਾ ਨਿੱਕਾ ਰੋੜਾ ਹੁੰਦਾ, ਉਹਨੂੰ ਆ ਇੰਨਾ ਜ਼ੋਰ ਲਾ ਲਾ ਕੇ ਗੋਲ ਬਣਾਉਂਦੀ ਆ, ਮੈਂ ਉਹਨੂੰ ਗੋਲ ਕਰਦਾ ਕਿਵੇਂ ਨਾ ਕਿਵੇਂ। ਭੈਣੇ ਪੇੜਾ ਬਣਾਉਂਦੀ ਆ, ਇੰਨਾ ਜ਼ੋਰ ਲਾਉਣ ਦੀ ਲੋੜ ਹੀ ਨਹੀਂ, ਪੇੜਾ ਤਾਂ ਆਰਾਮ ਨਾਲ ਬਣ ਜਾਊਗਾ। ਕੀ ਕਰੀ ਜਾਂਦੀ ਹੈ? ਕਿਹਨੇ ਤੈਨੂੰ ਰੋਟੀ ਲਾਹੁਣ ਨੂੰ ਕਹਿ ਤਾ ਵੀ ਜਾ ਕੇ ਰਸੋਈ 'ਚ ਰੋਟੀ ਲਾ ਲਾ? ਮੈਂ ਹੁੰਦੀ ਹੁਣ ਧੱਕੇ ਮਾਰ ਕੇ ਤੈਨੂੰ ਰਸੋਈ 'ਚੋਂ ਬਾਹਰ ਕੱਢਿਆ ਹੁੰਦਾ। ਰਸੋਈ ਛੱਡ, ਤੈਨੂੰ ਘਰੋਂ ਬਾਹਰ ਕੱਢਿਆ ਹੁੰਦਾ। ਜਿੰਨਾ ਚਿਰ ਰੋਟੀ ਨਹੀਂ ਪੱਕਦੀ, ਸਾਡਾ ਕੰਮ ਨਹੀਂ ਨਿਬੜਦਾ ਰਸੋਈ 'ਚ, ਤੂੰ ਘਰੇ ਪੈਰ ਨਹੀਂ ਰੱਖਣਾ, ਠੀਕ ਆ? ਹਾਂਜੀ, ਫਿਰ ਕਾਲੋ ਦੀ ਆਂਡੇ ਦੀ ਭੁਰਜੀ ਦੇ ਨਾਲ ਆਪਣੀ ਵੀਡੀਓ ਹੁੰਦੀ ਹੈ ਸਮਾਪਤ, ਤੇ ਆਪਾਂ ਮਿਲਦੇ ਹਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਤੇ ਜੇ ਉਦੋਂ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ ਤੇ ਨਾਲ ਹੀ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਤੇ ਜੇ ਤੁਹਾਨੂੰ ਸਾਡੀ ਵੀਡੀਓ ਸੋਹਣੀ ਲੱਗੇ ਤਾਂ ਉਹਨੂੰ ਲਾਈਕ ਵੀ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ, ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ।